ਸਭ ਤੋਂ ਪਹਿਲਾਂ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਦਸਕਿਆਂ ਨੂੰ ਸਤਿ ਸ਼ਕਾਲ ਜੈ ਸ਼੍ਰੀ ਰਾਮ ਭਾਰਤ ਮਾਤਾ ਕੀ ਜੈ ਹੋ। ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ ਸਾਫਾ ਡੀਐਸਪੀ ਐਡਵੋਕੇਟ ਸੂਬਾ ਪ੍ਰਧਾਨ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਸੀਨੀਅਰ ਮੀਤ ਪ੍ਰਧਾਨ ਖੱਤਰੀ ਮਾਤ ਸਭਾ ਪੰਜਾਬ। ਸੋ ਅੱਜ ਅ ਸ਼੍ਰੀ ਅਮਨ ਗਰਗ ਜੀ ਸੀਨੀਅਰ ਐਡਵੋਕੇਟ ਔਰ ਇਹਨਾਂ ਦੀ ਟੀਮ ਨੇ ਮੈਨੂੰ ਐਂਟੀ ਟੈਰਰਿਸਟ ਫਰੰਟ 올 ਇੰਡੀਆ ਐਂਟੀ ਟੈਰਰਿਸਟ ਫਰੰਟ ਵਿੱਚ ਬਤੌਰ ਸੀਨੀਅਰ ਮੀਤ ਪ੍ਰਧਾਨ ਜੁਆਇਨ ਕਰਾਇਆ। ਔਰ ਮੈਂ ਇਹਨਾਂ ਸਾਰਿਆਂ ਦਾ ਧੰਨਵਾਦੀ ਵੀ ਹਾਂ ਤੇ ਰਣੀ ਵੀ ਹਾਂ। ਅਮਨ ਗਰਗ ਜੀ ਦਾ ਤੇ ਇਹਨਾਂ ਦੀ ਟੀਮ ਦਾ ਜਿਹੜੇ ਅੱਜ ਬਹੁਤ ਵੱਡੀ ਗਿਣਤੀ ਵਿੱਚ ਬਾਹਰਲੇ ਜ਼ਿਲ੍ਹਿਆਂ ਤੋਂ ਵੀ ਇੱਥੇ ਚੱਲ ਕੇ ਆਏ ਨੇ ਸਾਡੇ ਐਂਟੀ ਟੈਰਰਿਸ ਫਰੰਟ ਦੇ ਮੈਂਬਰ ਤੇ ਅਹੁਦੇਦਾਰ ਸਹਿਬਾਨ ਬਠਿੰਡਾ ਬਰਨਾਲਾ ਮਾਨਸਾ ਸੰਗਰੂਰ ਤੇ ਪਟਿਆਲਾ ਤੋਂ ਵੱਡੀ ਗਿਣਤੀ ਚ ਇੱਥੇ ਮੇਰੀ ਅੱਜ ਜੁਆਇਨਿੰਗ ਤੇ ਆਏ ਨੇ ਮੈਂ ਇਹਨਾਂ ਦਾ ਸਾਰਿਆਂ ਦਾ ਦਿੰਦਿਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਔਰ ਇਹਨਾਂ ਨੂੰ ਇਹ ਵਿਸ਼ਵਾਸ ਵੀ ਦਿਵਾਉਣਾ ਹੈ ਸਾਰੇ ਐਂਟੀ 올 ਇੰਡੀਆ ਐਂਟੀ ਟੈਰਰਿਸ ਫਰੰਟ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਫਰੰਟ ਲਈ ਤਾਨ ਮਾਨ ਤਾਨ ਨਾਲ ਸੇਵਾ ਕਰਾਂਗਾ ਮੈਂ ਪਹਿਲਾਂ ਵੀ ਜਦੋਂ ਪੁਲਿਸ ਦੇ ਵਿੱਚ ਬਤੌਰ ਪੁਲਿਸ ਅਫਸਰਸੀ ਡੀਐਸਪੀਸੀ ਐਸਐਚਓਸੀ ਮੈਂ ਐਂਟੀ ਟੈਰਰਿਸਟ ਫਰੰਟ ਤੇ ਬਹੁਤ ਜ਼ਿਆਦਾ ਕੰਮ ਕੀਤਾ ਹੈ ਮੇਰੇ ਪਰਿਵਾਰ ਨੇ ਸ਼ਹੀਦੀਆਂ ਵੀ ਦਿੱਤੀਆਂ ਨੇ ਟੈਰਰਿਸਟਾਂ ਨੇ ਜਦੋਂ ਮੈਂ ਪੁਲਿਸ ਸੀ ਮੇਰੇ ਪਿੰਡ ਦਰਾਹ ਮੰਡੀ ਆ ਕੇ ਮੇਰੇ ਭਰਾ ਕ੍ਰਿਸ਼ਨਪਾਲ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਸੀ ਔਰ ਮੇਰੇ ਮਾਮਾ ਜੀ ਸੀ ਸੇਟ ਧਨਪਤਰਾਈ ਦੇ ਵੀ ਗੋਲੀਆਂ ਮਾਰ ਕੇ ਉਹਨਾਂ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਸੀ ਮੇਰੇ ਪਿਤਾ ਜੀ ਵੀ ਆਨ ਡਿਊਟੀ ਸ਼ਹੀਦ ਹੋਏ ਨੇ ਸੋ ਮੈਂ ਸ਼ਹੀਦਾਂ ਦੇ ਪਰਿਵਾਰ ਨਾਲ ਸੰਬੰਧ ਰੱਖਦਾ ਹਾਂ ਸ਼ੁਰੂ ਤੋਂ ਹੀ ਪੁਲਿਸ ਦੇ ਵਿੱਚ ਵੀ ਦੇਸ਼ ਦੀ ਏਕਤਾ ਅਖੰਡਤਾ ਅਮਨ ਸ਼ਾਂਤੀ ਭਾਈਚਾਰੇ ਲਈ ਕੰਮ ਕੀਤਾ ਤੇ ਹੁਣ ਵੀ ਇਸ ਫਰੰਟ ਨੇ ਮੈਨੂੰ ਆਪਣਾ ਸੀਨੀਅਰ ਵਾਈਸ ਪ੍ਰਧਾਨ ਚੁਣਿਆ ਹੈ ਤੇ ਜਿਹੜਾ ਕੰਮ ਅਸੀਂ ਅਤਵਾਦ ਦੇ ਖਿਲਾਫ ਪੁਲਿਸ ਚ ਰਹਿ ਕੇ ਹੋਏ ਕਰਦੇ ਸੀ ਵਰਦੀ ਪਾ ਕੇ ਕਰਦੇ ਸੀ ਔਰ ਤਨਖਾਹ ਲੈ ਕੇ ਕਰਦੇ ਸੀ ਹੁਣ ਅਸੀਂ ਉਹ ਬਿਨਾ ਵਰਦੀ ਤੋਂ ਬਿਨਾ ਤਨਖਾਹ ਤੋਂ ਕਰਾਂਗੇ ਔਰ ਉਦੋਂ ਵੀ ਵੱਧ ਚੜ ਕੇ ਕਰਾਂਗੇ ਸਰਦਾਰ ਕਬੱਡੀ ਜਿਵੇਂ ਬਾਰੀਆ ਕੋ ਖਾਸ ਝੰਡੇ ਲਾ ਕੇ ਚੱਲੋਗੇ ਕਿਸ ਤਰੀਕੇ ਦੇ ਨਾਲ ਕਿ ਲੋਕ ਨੇ ਕਹਾ ਤਿਆਰ ਹੈ ਕੰਮ ਦੇਖੋ ਜਿਹੜਾ ਇਸ ਫਰੰਟ ਦਾ ਨਾਮ ਹੈ ਉਹ ਆਪਣੇ ਆਪ ਹੀ ਇਹਨੂੰ ਡਿਫਾਈਨ ਕਰਦਾ ਆਲ ਇੰਡੀਆ ਐਂਟੀ ਟੈਰਰਿਸਟ ਫਰੰਟ ਸਾਡੇ ਭਾਰਤ ਵਰਸ਼ ਨੂੰ ਸਾਡੇ ਮੁਲਕ ਨੂੰ ਬਹੁਤ ਦੇਰ ਤੋਂ ਜਿਹੜੀਆਂ ਪਾਕਿਸਤਾਨ ਚ ਕੁਝ ਸ਼ਕਤੀਆਂ ਬੈਠੀਆਂ ਨੇ ਇੰਟਰਨੈਸ਼ਨਲ ਲੈਵਲ ਤੇ ਆ ਗਈਆਂ ਜਿਵੇਂ ਕਿ ਇਹ ਪੰਨੂ ਹੋਣੀ ਹੈਗੇ ਨੇ ਜਾਂ ਪਾਕਿਸਤਾਨ ਚਤਤਵਾਦੀ ਬੈਠੇ ਨੇ ਵਿਦੇਸ਼ਾਂ ਚ ਬੈਠੇ ਨੇ ਉਹ ਸਾਡੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ ਔਰ ਸਾਡੇ ਬੱਚਿਆਂ ਨੂੰ ਸਾਡੇ ਮੁੰਡਿਆਂ ਨੂੰ ਹਾਨੀ ਟਰੈਪ ਚ ਫਸਾਉਂਦੇ ਨੇ ਉਹਨਾਂ ਤੋਂ ਗਲਤ ਕੰਮ ਕਰਾਉਂਦੇ ਨੇ ਫਿਰ ਉਹਨਾਂ ਦੀ ਕੋਈ ਮਦਦ ਨਹੀਂ ਕਰਦਾ ਦੇਸ਼ ਦੇ ਟੁਕੜੇ ਕਰਨਾ ਚਾਹੁੰਦੇ ਆ ਨੇ ਇਸ ਫਰੰਟ ਦਾ ਜਿਹੜਾ ਮੇਨ ਮੋਟਿਵ ਹੈ ਆਸ਼ਾ ਹੈ ਨਿਸ਼ਾਨਾ ਹੈ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਣਾ ਆਪਸੀ ਭਾਈਚਾਰੇ ਨੂੰ ਕਾਇਮ ਰੱਖਣਾ ਤੇ ਅਮਨ ਸ਼ਾਂਤੀ ਨੂੰ ਬਣਾਈ ਰੱਖਣਾ ਉਹਦੇ ਲਈ ਇਹ ਬਹੁਤ ਅੱਛਾ ਕੰਮ ਕਰ ਰਹੇ ਨੇ ਤੇ ਜਿਹੜੇ ਅੱਜ ਮੈਂ ਇਹਨਾਂ ਨੂੰ ਜੁਆਇਨ ਕੀਤਾ ਸੋ ਮੈਂ ਇਹਦੇ 'ਚ ਵੱਧ ਚੜ ਕੇ ਹਿੱਸਾ ਲਾਵਾਂਗਾ ਔਰ ਅਸੀਂ ਆਪਣੇ ਮੁਲਕ ਦੀ ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਕੁਰਬਾਨ ਹੋਣ ਤੱਕ ਜਾਵਾਂਗੇ ਸਾਹਿਬ ਜਦੋਂ ਅਜਿਹੇ ਅੰਸਰਾਂ ਦੇ ਨਾਲ ਮੱਥਾ ਲਾਉਣਾ ਪੈਂਦਾ ਨਾ ਫਿਰ ਆਪਣੇ ਆਪ ਵੀ ਤਿਆਰ ਰਹਿਣਾ ਪੈਂਦਾ ਤੁਹਾਨੂੰ ਪਹਿਲਾਂ ਵੀ ਤੁਹਾਨੂੰ ਕਈ ਵਾਰ ਬੈਠ ਕੇ ਆਇਆ ਨੇ ਤਾਂ ਤਿਆਰ ਹੋ ਜੇ ਨਹੀਂ ਅਸੀਂ ਮੈਂ ਤਾਂ ਸਮਝੋ ਵੀ ਪਹਿਲਾਂ ਤੋਂ ਹੀ ਤਿਆਰ ਹੈ ਜਦੋਂ ਅਸੀਂ ਪੁਲਿਸ 'ਚ ਰਹੇ ਹਾਂ ਅਸੀਂ ਬਹੁਤ ਦਲੇਰੀ ਨਾਲ ਕੰਮ ਕੀਤਾ ਹੈ ਔਰ ਪੰਜਾਬ ਦੀ ਅਮਨ ਸ਼ਾਂਤ ਤੇ ਭਾਈਚਾਰੇ ਨੂੰ ਕਾਇਮ ਰੱਖਣ ਵਾਸਤੇ ਜਿਵੇਂ ਪਹਿਲਾਂ ਕਿਹਾ ਅਸੀਂ ਮੇਰੇ ਪਰਿਵਾਰ ਨੇ ਸ਼ਹੀਦیاں ਵੀ ਪ੍ਰਾਪਤ ਕੀਤੀਆਂ ਨੇ ਤੇ ਅਸੀਂ ਅੱਜ ਵੀ ਤਿਆਰ ਹੈ ਹਰ ਸਿਚੁਏਸ਼ਨ ਨੂੰ ਫੇਸ ਕਰਨ ਵਾਸਤੇ ਲੇਕਿਨ ਅਸੀਂ ਆਪਣੇ ਪਿਆਰੇ ਮੁਲਕ ਭਾਰਤ ਨੂੰ ਸਾਡੇ ਰੰਗਲੇ ਪੰਜਾਬ ਨੂੰ ਇੱਥੇ ਕੋਈ ਵੀ ਕਿਸੇ ਕਿਸਮ ਦੀ ਅਤਵਾਦੀ ਗਤੀਵਿਧੀ ਨਹੀਂ ਕਰਨਿਆਂਗੇ ਔਰ ਇਹਨੂੰ ਕਾਲੀ ਨਜ਼ਰ ਤੋਂ ਬਚਾ ਕੇ ਰੱਖਾਂਗੇ ਤੁਹਾਨੂੰ ਲੱਗਦਾ ਕਿ ਆ ਉਹ ਕੋਮਾ ਬੋਦਾ ਸੋਣ ਤੇ ਆਇਆ ਹੈ ਜਿੰਨੇ ਵੀ ਜਿੰਨੇ ਵੀ ਅਸੀਂ ਸਰਵਿਸ ਦਾ ਫਰੰਟ ਬਣਾਇਆ ਉਹਦਾ ਅਸੀਂ ਵੀ ਜੀ ਦੇਖੋ ਮੈਂ ਅੱਜ ਇਹਨਾਂ ਨੂੰ ਜੁਆਇਨ ਕੀਤਾ ਹੈ ਤੇ ਬਹੁਤ ਕੰਮ ਕਰਨ ਵਾਲਾ ਬਾਕੀ ਹੈਗਾ ਔਰ ਅਸੀਂ ਤਕੜੇ ਹੋ ਕੇ ਕਰਾਂਗੇ ਇਹ ਜਿਹੜਾ ਸਾਡਾ ਫਰੰਟ ਹੈਗਾ ਇਹ ਨਾਨ ਰਿਲੀਜੀਅਸ ਹੈ ਤੇ ਨਾਨ ਪੋਲਿਟਿਕਲ ਹੈ ਅਸੀਂ ਦੇਖੋ ਦੇਸ਼ ਦੀਆਂ ਫੋਰਸਸ ਜਿਨ੍ਹਾਂ ਤੇ ਸਾਨੂੰ ਬੜਾ ਮਾਣ ਹੈ ਸਾਡੀ ਫੌਜ ਹੈ ਉਹ ਦੇਸ਼ ਦੀ ਇੰਟਰਨਲ ਐਕਸਟਰਨਲ ਸਕਿਉਰਿਟੀ ਲਈ ਕੰਮ ਕਰਦੀ ਹੈ ਲੇਕਿਨ ਉਹਨਾਂ ਨੂੰ ਤਨਖਾਹ ਮਿਲਦੀ ਹੈ ਸਾਡੀ ਪੁਲਿਸ ਕੰਮ ਕਰਦੀ ਹੈ ਉਹਨਾਂ ਨੂੰ ਤਨਖਾਹ ਮਿਲਦੀ ਹੈ ਗਵਰਨਮੈਂਟ ਬਹੁਤ ਸਪੈਸ਼ੀਅਲਿਟ ਕਰਦੀ ਹੈ ਮੈਂ ਵੀ ਪੁਲਿਸ ਚ ਰਿਹਾ ਲੇਕਿਨ ਤੁਹਾਨੂੰ ਇਸ ਫਰੰਟ ਨੂੰ ਦਾਦ ਦੇਣੀ ਬਣਦੀ ਹੈ ਇਹ ਉਹ ਲੋਕ ਨੇ ਜਿਨ੍ਹਾਂ ਦਾ ਕਿਸੇ ਪੋਲੀਟੀਕਲ ਪਾਰਟੀ ਨਾਲ ਕੋਈ ਲਿੰਕ ਨਹੀਂ ਹੈ ਸਾਡੇ ਮੁਲਕ ਨੂੰ ਭਾਰਤ ਵਰਸ਼ ਨੂੰ ਪਿਆਰ ਕਰਨ ਵਾਲੇ ਲੋਕ ਨੇ ਜਿਹੜੇ ਆਪਣੀਆਂ ਜਾਨਾਂ ਤਲੀ ਤੇ ਰੱਖ ਕੇ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ ਕੰਮ ਕਰ ਰਹੇ ਨੇ ਤੇ ਕਿਸੇ ਤੋਂ ਕੋਈ ਤਨਖਾਹ ਨਹੀਂ ਲੈ ਰਹੇ ਇਸ ਕਰਕੇ ਮੈਂ ਇਹ ਕਹਾਂਗਾ ਵੀ ਇਹ ਫਰੰਟ ਦੇ ਲੋਕ ਨੇ ਜਿਹੜੇ ਉਹ ਅਸਲੀ ਤੇ ਸੱਚੇ ਦੇਸ਼ ਭਗਤ ਨੇ ਕੋਬੀਰ ਜੀ ਜਿਹੜਾ ਕ੍ਰਾਈਮ ਹੈ ਉਹ ਆਪਣਾ ਰੂਪ ਬਦਲਦਾ ਹੈ ਖਤਮ ਤਾਂ ਇਹ ਹੁੰਦਾ ਹੀ ਨਹੀਂਗਾ ਜਦੋਂ ਦੀ ਸੁਸਾਇਟੀ ਬਣੀ ਹੈ ਨਾਲ ਹੀ ਕ੍ਰਾਈਮ ਹੋ ਗਿਆ ਆਪਣੇ ਰੂਪ ਬਦਲਦਾ ਰਹਿੰਦਾ ਸਨ 80 ਤੋਂ ਲੈ ਕੇ 94 ਤੱਕ ਅੱਤਵਾਦ ਜਿਹੜੋ ਅਸੀਂ ਕਹਿੰਦੇ ਸੀ ਅੱਤਵਾਦੀਆਂ ਨੇ ਉਹ ਰੂਪ ਚ ਕੰਮ ਕੀਤਾ ਹੁਣ ਵੀ ਅਸੀਂ ਕਹਿ ਸਕਦੇ ਆਂ ਵੀ ਅੱਤਵਾਦ ਖਤਮ ਨਹੀਂ ਹੋਇਆ ਉਹਨੇ ਰੂਪ ਹੀ ਚੇਂਜ ਕੀਤਾ ਆਪਣਾ ਉਹਨੂੰ ਅਸੀਂ ਹੁਣ ਗੈਂਗਸਟਰ ਕਹਿਣ ਲੱਗਾ ਤੁਸੀਂ ਦੇਖ ਰਹੇ ਹੋ ਰੋਜ਼ ਗੋਲੀਆਂ ਚੱਲ ਰਹੀਆਂ ਨੇ ਬੰਦੇ ਮਰ ਰਹੇ ਨੇ ਕੱਲ ਪਰਸੋਂ ਸਾਡੇ ਇੱਕ ਇੰਸਪੈਕਟਰ ਤੇ ਵੀ ਹਮਲਾ ਹੋਇਆ ਹੈ ਪੁਲਿਸ ਇੰਸਪੈਕਟਰ ਤੇ ਬੁਲਟ ਪ੍ਰੂਫ ਕੱਟੀ ਸੀਗਾ ਜਾਂ ਨਾ ਹੁੰਦਾ ਸ਼ਾਇਦ ਕੁਝ ਵੀ ਹੋ ਸਕਦਾ ਸੀ ਹੈਨਾ ਸੋ ਤੁਹਾਡੇ ਸਵਾਲ ਦਾ ਜਵਾਬ ਇਹ ਹੈ ਬਈ ਅੱਤਵਾਦ ਨੇ ਆਪਣਾ ਰੂਪ ਹੀ ਬਦਲਿਆ ਹੈ ਖਾਤਮ ਨਹੀਂ ਹੋਇਆ ਵਰਕ ਸਾਹਿਬ ਆਜਾ ਨੰਦ ਸਾਹਿਬ ਨੂੰ ਤੁਸੀਂ ਸ਼ਾਮਿਲ ਕੀਤਾ ਹੈਗਾ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਬੜੀ ਖੁਸ਼ੀ ਦੀ ਗੱਲ ਹੈ ਜੀ ਸਾਡੇ ਇਹ ਮੈਨੂੰ ਮੈਂ ਬਤੌਰ ਐਂਟੀ ਟੈਰਰਿਸਟ ਦਾ ਪ੍ਰਧਾਨ ਦੇ ਹੋਣ ਦੇ ਨਾਤੇ ਤੇ ਸਾਡੀ ਪੂਰੀ ਜੋਨੀ ਵੀ ਟੀਮ ਹੈਗੀ ਆ ਸਾਰੀ ਟੀਮ ਦੇ ਵਿੱਚ ਇਸ ਚੀਜ਼ ਦੀ ਬਹੁਤ ਵੱਡੀ ਖੁਸ਼ੀ ਹੈ ਕਿ ਸਾਡੇ ਨਾਲ ਅੱਜ ਉਹ ਸੁਪਰ ਕੋਪ ਨਾਲ ਜੁੜੇ ਨੇ ਜੁਆਇਨ ਹੋਏ ਨੇ ਜਿਨ੍ਹਾਂ ਦਾ ਐਂਟੀ ਟੈਰਰਿਸਟ ਕਿਉਂਕਿ ਪੁਲਿਸ ਦੇ ਵਿੱਚ ਵੀ ਇਹਨਾਂ ਨੇ ਅਤਵਾਦ ਦੇ ਖਿਲਾਫ ਇੱਕ ਬਹੁਤ ਵੱਡੀ ਲੜਾਈ ਲੜੀ ਆ ਇਹ ਉਸ ਬਹੁਤ ਵੱਡੇ ਲੰਬੇ ਜਿਹੇ ਤਜਰਬੇ ਨਾਲ ਸਾਡੇ ਦੇ ਵਿੱਚ ਆਏ ਨੇ ਉਹ ਤਜਰਬਾ ਸਾਡੇ ਇਸ ਫਰੰਟ ਨੂੰ ਹੋਰ ਉੱਚੀਆਂ ਬੁਲੰਦੀਆਂ ਦੇ ਉੱਤੇ ਲੈ ਕੇ ਜਾਏਗਾ ਤਜਰਬੇ ਕਰ ਲੋਕਾਂ ਦਾ ਦੋਖੜੇ ਨਹੀਂ ਲੇਕਿਨ ਯੂਥ ਨੂੰ ਨਾ ਘਟ ਲਿਖਦਾ ਹੈਗਾ ਉਹ ਅਵੇਅਰ ਕਰਨ ਵਾਸਤੇ ਕੋਈ ਉਪਰਾਲਾ ਕੀਤਾ ਜਾ ਰਿਹਾ ਦੇਖੋ ਅਸੀਂ ਯੂਥ ਨੂੰ ਵੀ ਅਵੇਅਰ ਕਰਨ ਦੇ ਵਿੱਚ ਲੱਗੇ ਹੋਏ ਆਂ ਸਾਡੀਆਂ ਟੀਮਸ ਹੈਗੀਆਂ ਨੇ ਜੋ ਸ਼ਹਿਰ-ਸ਼ਹਿਰ ਪਿੰਡ-ਪਿੰਡ ਗਲੀ-ਗਲੀ ਜਾ ਕੇ ਯੂਥ ਨੂੰ ਸਮਝਾਉਂਦੀਆਂ ਨੇ ਉਹਨਾਂ ਦੇ ਰਾਈਟਸ ਬੇਸਿਕਲੀ ਤਾਂ ਅਸੀਂ ਜੋ ਕਨਸਟੀਟਿਊਸ਼ਨਲ ਸਾਡੇ ਰਾਈਟਸ ਨੇ ਉਹਨਾਂ ਦੀ ਅਸੀਂ ਕੇਅਰ ਟੇਕ ਕਰਦੇ ਆਂ ਤੇ ਕਿਸੇ ਦਾ ਵੀ ਰਾਈਟ ਕਿਸੇ ਵੀ ਤਰੀਕੇ ਨਾਲ ਵਾਇਓਲੇਟ ਨਹੀਂ ਹੋਣਾ ਚਾਹੀਦਾ ਜਦੋਂ ਅਸੀਂ ਸੈਮੀਨਾਰਸ ਵਗੈਰਾ ਲਗਾਣੇ ਆ ਇਹ ਸਾਡੇ ਸ਼ਹਿਰਾਂ ਦੇ ਵਿੱਚ ਸੈਮੀਨਾਰ ਲੱਗਦੇ ਨੇ ਤਾਂ ਯੂਥ ਨੂੰ ਪਤਾ ਚੱਲ ਜਾਂਦਾ ਵੀ ਹਾਂ ਅਸੀਂ ਕਿਸ ਚੀਜ਼ ਦੇ ਉੱਤੇ ਮਤਲਬ ਸਾਡਾ ਕੰਮ ਹੋ ਰਿਹਾ ਜਾਂ ਤੋਂ ਉਹਨਾਂ ਨੂੰ ਕਿਸ ਗੱਲਾਂ ਵੇਅਰ ਹੋਣਾ ਚਾਹੀਦਾ ਐਡਵੋਕੇਟ ਸਾਹਿਬ ਇਸ ਵੇਲੇ ਸੋਸ਼ਲ ਮੀਡੀਆ ਬਹੁਤ ਹਾਵੀਆਂ ਹਾਂ ਹਾਂਜੀ ਕਿਸੇ ਵੀ ਕੰਮ ਨੂੰ ਸੋਸ਼ਲ ਮੀਡੀਆ ਦੇ ਬਿਨਾਂ ਨਹੀਂ ਕੀਤਾ ਜਾ ਸਕਦਾ ਹੈਗਾ ਚਾਹੇ ਪੋਲੀਟੀਕਲ ਹੈ ਚਾਹੇ ਕੋਈ ਬਿਜ਼ਨਸ ਹੈ ਚਾਹੇ ਕੋਈ ਸੰਸਦ ਬੁਲਾਣੀ ਹੈ ਠੀਕ ਹੈ ਜੀ ਸੋਸ਼ਲ ਮੀਡੀਆ ਦੇ ਉੱਪਰ ਤੁਹਾਡਾ ਜਿਹੜਾ ਇਹ ਐਂਟੀ ਡੈਮੋਨ ਗਰੁੱਪ ਹੈ ਜਿਹੜਾ ਹੈਗਾ ਉਹ ਕਿੰਨਾ ਐਕਟਿਵ ਹੈਗਾ ਬਹੁਤ ਗੈਰ ਐਕਟਿਵ ਦੇਖੋ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਚਾਹੇ ਇਲੈਕਟ੍ਰੋਨਿਕ ਮੀਡੀਆ ਚਾਹੇ ਪ੍ਰਿੰਟਿੰਗ ਮੀਡੀਆ ਅਸੀਂ ਉਹਦੇ ਉੱਤੇ ਕਾਫੀ ਐਕਟਿਵਲੀ ਕੰਮ ਕਰ ਰਹੇ ਹਾਂ ਸਾਡੀ ਆਲਮੋਸਟ ਜਿੰਨੀ ਵੀ ਕਵਰੇਜ ਹੁੰਦੀ ਆ ਪਟਿਆਲਾ ਸਮੇਤ ਬਾਕੀ ਪੰਜਾਬ ਦੇ ਸ਼ਹਿਰ ਸਾਰੇ ਸ਼ਹਿਰਾਂ ਦੇ ਵਿੱਚ ਪੇਪਰ ਦੇ ਵਿੱਚ ਸਾਡੀਆਂ ਨਿਊਜ਼ਸ ਵਗੈਰਾ ਪਬਲਿਸ਼ ਹੁੰਦੀਆਂ ਰਹਿੰਦੀਆਂ ਨੇ ਪ੍ਰੈਸ ਨੋਟ ਆਉਂਦੇ ਨੇ ਸਾਡੇ ਤੇ ਇਲੈਕਟ੍ਰੋਨਿਕ ਮੀਡੀਆ ਵੀ ਸਾਨੂੰ ਅੱਛੀ ਕਵਰੇਜ ਦੇ ਰਹੇ ਆ